ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਆਲੂ ਮੂੰਗਰੇ ਬਣਾਉਣ ਲੱਗੇ ਸੀ ਤੇ ਇਹਦੀ ਰੈਸਪੀ ਵੈਸੇ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਆ, ਇੱਕ ਵਾਰ ਫਿਰ ਤੋਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਆ ਤੇ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਣਾ। ਤੇ ਆਓ ਸ਼ੁਰੂ ਕਰਦੇ ਆਪਾਂ ਅੱਜ ਦੀ ਨਵੀਂ ਵੀਡੀਓ। ਇੱਧਰ ਆਪਾਂ ਆਲੂ ਤੇ ਮੂੰਗਰੇ ਕੱਟ ਕੇ ਰੱਖੇ ਹੋਏ, ਉੱਧਰ ਆਪਣਾ ਅਦਰਕ ਆ, ਇੱਧਰ ਆਪਣਾ ਗੰਢਾ ਕੱਟਿਆ ਹੋਇਆ ਵਾ ਤੇ ਹੁਣ ਆਪਾਂ ਸ਼ੁਰੂ ਕਰਦੇ ਤੜਕਾ ਲਗਾਉਣਾ। ਲਓ ਜੀ, ਤੇਲ ਆਪਣਾ ਗਰਮ ਹੋ ਚੁੱਕਿਆ ਵਾ, ਆਪਾਂ ਪਾਉਣ ਲੱਗੇ ਅਦਰਕ। ਲਓ ਜੀ, ਹੁਣ ਆਪਾਂ ਪਾਵਾਂਗੇ ਗੰਢਾ। ਅਦਰਕ ਆਪਣਾ ਭੁੱਜ ਚੁੱਕਿਆ ਵਾ। ਲਓ ਜੀ, ਆਪਣਾ ਹਨਾ ਤੜਕਾ ਭੁੱਜ ਚੁੱਕਿਆ ਵਾ, ਹੁਣ ਆਪਾਂ ਸਬਜ਼ੀ ਪਾਉਣ ਲੱਗੇ ਹਾਂ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਥੋੜ੍ਹਾ ਜਿਹਾ ਇਹਨੂੰ ਭੁੱਜਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਲੂਣ ਮਿਰਚ ਆ ਉਹ ਪਾਵਾਂਗੇ। ਲਓ ਜੀ, ਆਪਣੀ ਸਬਜ਼ੀ ਨੂੰ ਭੁੱਜਦਿਆਂ ਹੋਇਆਂ, ਯਾਨੀ ਕਿ ਫਰਾਈ ਹੁੰਦਿਆਂ ਟਾਈਮ ਹੋ ਗਿਆ ਵਾ ਤੇ ਹੁਣ ਆਪਾਂ ਇਹਨੂੰ ਇੱਕ ਵਾਰ ਹਿਲਾ ਕੇ ਵੇਖ ਲੈਂਦੇ ਹਾਂ ਤੇ ਆਲੂਆਂ ਨੂੰ ਆਪਾਂ ਥੋੜ੍ਹਾ ਜਿਹਾ ਨੱਪ ਕੇ ਵੇਖ ਲੈਂਦੇ ਹਾਂ, ਜੇ ਤਾਂ ਬਣ ਚੁੱਕੇ ਆ ਫਿਰ ਆਪਾਂ ਲੂਣ ਮਿਰਚ ਪਾਵਾਂਗੇ, ਨਹੀਂ ਤਾਂ ਹਜੇ ਰੁਕ ਜਾਵਾਂਗੇ। ਦੋ ਕੁ ਮਿੰਟ ਰੁਕ ਕੇ ਪਾਉਣੇ ਆ, ਕਿਉਂਕਿ ਜੇ ਲੂਣ ਮਿਰਚ ਪਾ ਦਿੱਤਾ ਤੇ ਆਪਣੀ ਸਬਜ਼ੀ ਪਾਣੀ ਵੀ ਛੱਡ ਜਾਂਦੀ ਹੈ ਕਈ ਵਾਰ। ਲਓ ਜੀ, ਹੁਣ ਆਪਣੀ ਜਿਹੜੀ ਸਬਜ਼ੀ ਹੈ ਥੱਲੇ ਲੱਗਣੀ ਸਟਾਰਟ ਹੋ ਗਈ ਸੀ ਤੇ ਆਪਾਂ ਹੁਣ ਇਹਦੇ 'ਚ ਮਸਾਲੇ ਪਾ ਦਿੰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਅਜਵਾਇਣ। ਇਹਦੇ 'ਚ ਆਪਾਂ ਪਾਇਆ ਹੋਇਆ ਤੇ ਇਸ ਕਰਕੇ ਆਪਾਂ ਅਜਵਾਇਣ ਪਾ ਰਹੇ ਹਾਂ। ਤੇ ਹੁਣ ਆਪਾਂ ਪਾਵਾਂਗੇ ਲੂਣ। ਇਹ ਆ ਮਸਾਲੇ ਆਪਾਂ ਜਿਹੜੇ ਆਪਣੇ ਸਵਾਦ ਅਨੁਸਾਰ ਹੀ ਪਾਉਣੇ ਹੁੰਦੇ ਆ, ਜਿੰਨਾ ਕੁ ਤੁਹਾਨੂੰ ਹੈ ਨਾ ਟੇਸਟ ਸਹੀ ਲੱਗਦਾ ਵਾ ਉਸ ਹਿਸਾਬ ਨਾਲ। ਕਈ ਫਿੱਕਾ ਖਾਂਦੇ ਆ, ਕਈ ਕਰਾਰਾ ਖਾਂਦੇ ਆ। ਹੁਣ ਆਪਾਂ ਇਹਦੇ 'ਚ ਹਰੀ ਮਿਰਚ ਨਹੀਂ ਪਾਈ ਸੀ, ਇਸ ਕਰਕੇ ਇਹਦੇ 'ਚ ਆਪਾਂ ਲਾਲ ਮਿਰਚ ਹੀ ਪਾਵਾਂਗੇ। ਹੁਣ ਆਪਾਂ ਪਾਵਾਂਗੇ ਹਲਦੀ।
ਇਹਨੂੰ ਇੱਕ ਵਾਰ ਮਿਕਸ ਕਰਕੇ ਵੇਖ ਲਾਂਗੇ ਤੇ ਧਨੀਆ ਆਪਾਂ ਬਾਅਦ ਚ ਪਾ ਦਿੰਦੇ ਹਾਂ ਉੱਪਰ ਦੀ। ਵੈਸੇ ਤਾਂ ਹਰੀ ਸਬਜ਼ੀ ਇਹਦੇ 'ਚ ਨਾ ਵੀ ਪਾਵਾਂਗੇ ਆਪਣਾ ਚੱਲ ਜਾਂਦਾ ਵਾ, ਪਰ ਫਿਰ ਵੀ ਆਪਾਂ ਹੈ ਨਾ ਪਾ ਲਵਾਂਗੇ ਕਿਉਂਕਿ ਵਧੀਆ ਹੁੰਦਾ ਵਾ। ਲਓ ਜੀ, ਹੁਣ ਆਪਾਂ ਧਨੀਆ ਪਾ ਦੇਵਾਂਗੇ ਕੱਟ ਕੇ ਤੇ ਸਬਜ਼ੀ ਨੂੰ ਆਪਾਂ ਮਾੜਾ ਜਿਹਾ ਸੇਕ ਲਵਾ ਲਵਾਂਗੇ ਤਾਂ ਕਿ ਆਪਣੇ ਜਿਹੜੇ ਮਸਾਲੇ ਵੀ ਪੂਰੀ ਤਰ੍ਹਾਂ ਪੱਕ ਜਾਣ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਵੀ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।